ਬੱਚੇ ਵਿੱਚ ਬਹੁਤ ਉਤਸ਼ਾਹ ਗਾ। ਵਧੀਆ ਖੋ ਖੋ ਦੇ ਗੇਮਾਂ ਦੇਖੀਆਂ, ਚੈਸ ਦੀ ਦੇਖੀ, ਕਬੱਡੀ ਦੇਖੀ, ਹੋਰ ਬਹੁਤ ਸਾਰੀਆਂ ਮਤਲਬ ਗੇਮਾਂ ਬਹੁਤ ਉਤਸ਼ਾਹ ਨਾਲ ਬੱਚੇ ਹਿੱਸਾ ਲੈ ਰਹੇ ਨੇਗੇ ਅਤੇ ਸਕੂਲ ਬਹੁਤ ਵਧੀਆ ਬਣਿਆ ਹੋਇਆ ਹੈ। ਇਹ ਲੱਗਦਾ ਨਹੀਂ ਵੀ ਸਰਕਾਰੀ ਸਕੂਲ ਹੈਗਾ। ਇੱਥੇ ਤਾਂ ਮਤਲਬ ਹਰੇਕ ਕਮਰੇ ਦੇ ਵਿੱਚ ਏਸੀ ਕੀ, ਹਰੇਕ ਕਮਰਾ ਸਾਫ਼ ਸੁਥਰਾ, ਟੋਇਲਟਾਂ ਵਗੈਰਾ ਸਾਫ਼ ਸੁਥਰੀਆਂ। ਸਾਰੇ ਅਸੀਂ ਜਾ ਕੇ ਆਏ, ਦੇਖ ਕੇ ਆਏ ਹਾਂ ਕਿ ਸਾਰਾ ਸਕੂਲ ਬਹੁਤ ਹੀ ਵਧੀਆ ਬਣਿਆ ਹੋਇਆ। ਬਹੁਤ ਹੀ ਮਨ ਖੁਸ਼ ਹੋਇਆ ਇੱਥੇ ਆ ਕੇ। ਮੈਂ ਹੈੱਡ ਟੀਚਰ ਨਰਿੰਦਰ ਕੁਮਾਰ ਜੀ ਦੀ ਬਹੁਤ ਤਾਰੀਫ ਕਰਦਾ ਗਾ, ਜੋ ਉਹਨਾਂ ਦੀ ਦੇਖ ਰੇਖ ਹੇਠ ਇਹ ਸਾਰਾ ਕੁਝ ਹੋ ਰਿਹਾ ਹੈਗਾ, ਇਸ ਲਈ ਉਹ ਵਧਾਈ ਦੇ ਪਾਤਰ ਹਨ।
ਤੁਸੀਂ ਸੰਪਰਕ ਕਰ ਸਕਦੇ ਹੋ ਕਿਸੇ ਵੀ ਯੂਡਾਈਸ ਅਪਡੇਸ਼ਨ ਦੇ ਲਈ। ਤੁਹਾਡੀ ਸਮੱਸਿਆ ਸਕੂਲਾਂ ਨੂੰ ਦਿੱਤੇ ਜਾਂਦੇ ਨੇ। ਕਿਸੇ ਵੀ ਪ੍ਰਕਾਰ ਦੀ ਦਿੱਕਤ ਹੋਵੇ ਤਾਂ ਤੁਸੀਂ ਸੰਪਰਕ ਕਰ ਸਕਦੇ ਹੋ 9417942100।